ਭੀਮ ਜੈ ਭਾਰਤ ਆਖਦਾ ਵਾਂ। ਜੋ ਅੱਜ ਦੀ ਬੰਦ ਦੀ ਕਾਲ ਸੀ, ਰਾਤ ਡਿਪਟੀ ਸਾਹਿਬ ਨੇ ਕਿਹਾ ਕਿ ਦੇਖੋ, ਤੁਹਾਡਾ ਜੋ ਮਸਲਾ ਵਾ ਉਹ ਤੁਹਾਡਾ ਹੱਲ ਅਸੀਂ ਕਰਾਤਾ ਵਾ ਤੇ ਅਸੀਂ ਜਿਹੜੀ ਬੰਦ ਦੀ ਗੱਲ ਉਹ ਸਵੇਰੇ ਹੀ ਵਾਪਸ ਲੈਣੀ ਸੀਗੀ। ਜੇ ਸਾਨੂੰ ਇਹ ਆਸ ਵੀ ਆ, ਜਿੱਦਾਂ ਹੁਣ ਤਹਿਸੀਲਦਾਰ ਸਾਹਿਬ ਪਹੁੰਚੇ ਆ, ਡਿਪਟੀ ਸਾਹਿਬ ਪਹੁੰਚੇ ਆ, ਕਿ ਇਹਨਾਂ ਨੇ ਸਾਨੂੰ ਵੱਧ ਤੋਂ ਦਸ ਅੱਠ ਅੱਠ ਤੋਂ ਦਸ ਦਿਨ ਦਾ ਕਿਹਾ ਸਾਰਾ ਰਿਕਾਰਡ ਮੁਹੱਈਆ ਕਰਾ ਦਾਂਗੇ। ਉਹ ਜਿਹੜੀ ਜਿਹੜੀ ਤੇਤੀ ਬੰਦੇ ਅਲਾਟਮੈਂਟ ਜਿਹੜੀ ਰਹਿੰਦੀ ਆ, ਇੱਕ ਸੌ ਚੁਤਾਲੀ ਮੈਂਬਰੀ ਇਹ ਟੀਮ ਸੀਗੀ ਟੋਟਲ, ਜਿਹਨਾਂ ਦੀ ਇੱਕ ਸੌ ਗਿਆਰਾਂ ਰਜਿਸਟਰੀਆਂ ਹੋ ਚੁੱਕੀਆਂ ਵਾ। ਤੇਤੀ ਨੇ ਪੈਸਾ ਕਮੀ ਕਰਕੇ ਰੋਕੇ ਸੀ, ਪਰ ਤੇਤੀ ਦੇ ਪੈਸੇ ਤਰਨ ਤੋਂ ਬਾਅਦ ਵੀ ਇਹ ਪੈਸੇ ਤਰ ਗਏ ਤੇ ਰਜਿਸਟਰੀ ਦਾ ਆਰਡਰ ਹੋਇਆ ਪਿਆ ਵਾ। ਉਹ ਇੱਕ ਸਰਮਾਏਦਾਰ ਬੰਦਾ ਬੜਾ ਚਿਰ ਤੋਂ ਧੱਕਾ ਕਰਦਾ ਰਿਹਾ ਸੀ, ਸਮੇਂ ਸਮੇਂ ਹਿਸਾਬ ਨਾਲ ਉਹ ਸਾਡੇ ਬੰਦੇ ਧੱਕਾ ਕਰਦਾ, ਜਿਸ ਕਰਕੇ ਸਾਡੇ ਬੰਦੇ ਡਰ ਦੇ ਸਾਹਮਣੇ ਨਹੀਂ ਸੀ ਆ ਰਹੇ। ਪਰ ਜਦੋਂ ਹਨਾ ਕਹਿੰਦੇ ਇਹ ਸ਼ਰੀਫ ਸ਼ਰੀਫ ਦਾ ਸ਼ਰਾਬ ਛੱਡ ਦਿੰਦਾ ਵਾ ਤੇ ਵੱਡੇ ਵੱਡੇ ਨੂੰ ਝੁਕਾ ਦਿੰਦਾ ਵਾ। ਅੱਜ ਉਹ ਝੁਕ ਗਿਆ ਵਾ, ਅੱਜ ਉਹ ਝੁਕ ਗਿਆ। ਡੀਸੀ ਸਾਹਿਬ ਕੋਲ ਗਿਆ ਕਿ ਮੇਰਾ ਧੱਕਾ ਹੋ ਰਿਹਾ। ਮੈਂ ਕਿਹਾ ਜੇ ਧੱਕਾ ਕਰਦਾ ਮੇਰੇ ਤੇ ਪਰਚਾ ਦੇ ਦਿਓ, ਜੋ ਕਰਦਾ ਉੱਤੇ ਪਰਚਾ ਦੇ ਦਿਓ। ਕਹਿੰਦਾ ਜੀ ਮੇਰੇ ਕੋਲ ਥੱਲੇ ਸੇ ਢਾਈ ਕਿੱਲੇ ਵਗਦੀ ਆ। ਜੇ ਮੰਨ ਲਓ ਮੰਨ ਗਿਆ ਨਾ ਮੇਰੇ ਥੱਲੇ ਜਗ੍ਹਾ ਵਗਦੀ ਹੈ, ਜਦ ਕਿ ਉਹ ਥੱਲੇ ਘੱਟੋ ਘੱਟ ਚਾਲੀ ਤੋਂ ਪੰਜਾਹ ਕਿੱਲੇ ਸੀਗੀ, ਜਿਹੜੀ ਉਹ ਨੰਬਰ ਹੇਰ ਫੇਰ ਕਰਕੇ ਇੱਧਰ ਰਜਿਸਟਰੀਆਂ ਕਰਾਈਆਂ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਉੱਨੀ ਸੌ ਪਝੱਤਰ 'ਚ ਸਰਕਾਰ ਨੇ ਰਜਿਸਟਰੀਆਂ ਕੀਤੀਆਂ ਸੀਗੀਆਂ, ਪਰ ਉੱਨੀ ਸੌ ਬਾਨਵੇਂ 'ਚ ਜਨਰਲ ਬੰਦੇ ਜਿਹੜੀਆਂ ਰਜਿਸਟਰੀਆਂ ਕਰਾਤੀਆਂ ਉਸਨੇ ਤੋੜਤੀਆਂ ਸੀਗੀਆਂ। ਸੋ ਸਾਨੂੰ ਇਸ ਪ੍ਰਸ਼ਾਸਨ ਦੇ ਮਾ- ਪੂਰਾ ਵਿਸ਼ਵਾਸ ਵੀ ਆ ਕਿ ਜੇ ਇਹਨਾਂ ਨੇ ਸਾਨੂੰ ਕਿਹਾ ਵਾ, ਕਿਉਂਕਿ ਕਾਫੀ ਸਮੇਂ ਤੋਂ ਲੰਬੇ ਚਾਲੀ ਸਾਲ ਤੋਂ ਕਬਜ਼ਾ ਉਸ ਬੰਦੇ ਥੱਲੇ ਸੀਗਾ। ਉਹ ਸੱਤ ਮਹੀਨੇ ਤੋਂ ਮੈਂ ਆਵਾਜ਼ ਚੱਕ ਰਿਹਾ ਸੀਗਾ। ਅੱਜ ਮੈਨੂੰ ਲੱਗਦਾ ਵਾ ਕਿਤੇ ਨਾ ਕਿਤੇ ਸਾਨੂੰ ਰ- ਰੋਸ਼ਨੀ ਦੀ ਕਿਰਨ ਦਿਸੀ ਆ। ਇੰਨੇ ਕਹਿੰਦੇ ਖਿਮਾ ਜਾਚਕਾਂ। ਜੈ ਭੀਮ, ਜੈ ਭਾਰਤ।
ਵੀ ਜਿਹੜੇ ਸਾਡੇ ਤੇਤੀ ਬੰਦਿਆਂ ਦੀ ਅਲਾਟਮੈਂਟ ਹੋਈ ਸੀਗੀ ਤੇ ਉਹਦੇ ਸੰਬੰਧੀ ਜਿਹੜੇ ਜਗ੍ਹਾ ਦੀ ਗੱਲ ਕਰ ਰਹੇ ਆ, ਉਹਦੇ ਲਈ ਇਹਨਾਂ ਨੂੰ ਆਪਾਂ ਆਸ਼ਵਾਸਨ ਦਿੱਤਾ ਵੀ ਤੁਸੀਂ ਸਾਡੇ ਆ ਕੇ ਉੱਥੇ ਐਪਲੀਕੇਸ਼ਨਾਂ ਦੇਣ ਬੰਦੇ ਸਾਰੇ ਦੇ ਕੇ ਤੇ ਰਿਕਾਰਡ ਦੇ ਵਿੱਚੋਂ ਵੀ ਜੋ ਕੁਝ ਮੁਹੱਈਆ ਕਰਾਉਣਾ ਵਾ ਉਹ ਕਰਵਾਇਆ ਜਾਊਗਾ, ਨਾਲ ਹੋ ਕੇ ਇਹਨਾਂ ਦੇ ਇਹਨਾਂ ਦੀ ਮਦਦ ਕੀਤੀ ਜਾਊਗੀ। ਤਾਂ ਉਹਦੇ ਤੋਂ ਬਾਅਦ ਫਿਰ ਜਿਹੜਾ ਰਿਕਾਰਡ ਆ, ਰਿਕਾਰਡ ਮੁਤਾਬਕ ਜਿਹੜੀ ਕਾਰਵਾਈ ਉਹ ਕਰਕੇ ਇਹਨਾਂ ਨੂੰ ਨਿਚੋੜ ਕੱਢ ਕੇ ਸਾਰਾ ਕੁਝ ਦੱਸਿਆ ਜਾਊਗਾ ਵੀ ਕੀ ਜੋ ਵੀ ਇਹ ਚਾਹੁੰਦੇ ਆ, ਉਹਦੇ ਹਿਸਾਬ ਨਾਲ ਇਹਨਾਂ ਨੂੰ ਐਡਜਸਟ ਕੀਤਾ ਜਾਊਗਾ।
ਲੱਗਦਾ ਕਿ ਪ੍ਰਸ਼ਾਸਨ ਵੱਲੋਂ ਕਿ ਜਿਹੜਾ ਕਿ ਇਹ ਮਾਮਲਾ ਹੁਣ ਸੁਲਝਾਇਆ ਜਾਊਗਾ ਕਿ ਗਾਂਹ ਲੰਬਾ ਪਾਇਆ ਜਾਊਗਾ?
ਦੇਖੋ, ਜਿਹੜੇ ਸਟਾਫ ਸਾਡੇ ਦੀ ਬਹੁਤ ਕਮੀ ਆ, ਫਿਰ ਵੀ ਉਹ ਅਸੀਂ ਆਪਸ 'ਚ ਸਲਾਹ ਕੀਤੀ ਵੀ ਰਿਟ- ਬੰਦੇ ਜਿਹੜੇ ਆ, ਜੇ ਕਿ ਸਾਨੂੰ ਕੋਈ ਪੁਰਾਣੇ ਵੀ ਬੁਲਾਣੇ ਪਏ, ਉਹ ਬੁਲਾ ਕੇ ਉਹਨਾਂ ਨੂੰ ਚੈੱਕ ਕਰਾਵਾਂਗੇ ਆਪਾਂ ਸਾਰਾ ਰਿਕਾਰਡ ਜੋ ਵੀ।
ਕਿੰਨਾ ਕੁ ਟਾਈਮ ਲੱਗ ਜਾਊਗਾ ਫਿਰ ਵੀ ਇਹ ਮਾਮਲੇ ਨੂੰ?
ਦੇਖੋ, ਰਿਕਾਰਡ ਤਾਂ ਹੁਣ ਪੁਰਾਣਾ ਹੈਗਾ ਵਾ, ਉਹਨੂੰ ਲੱਭਣਾ ਵਾ, ਨਾਲ ਬੰਦਿਆਂ ਨੇ ਹੋ ਕੇ ਲੱਗਣਾ ਵਾ। ਅਸੀਂ ਹੁਣ ਸੋਮਵਾਰ ਤੋਂ ਕਾਰਵਾਈ ਸ਼ੁਰੂ ਕਰਾਂਗੇ। ਹੁਣ ਤਾਂ ਛੁੱਟੀਆਂ ਵਾ ਦੋ, ਛੁੱਟੀਆਂ ਵਿੱਚ ਤਾਂ ਕਿਸੇ ਨੇ ਨਹੀਂ ਸਾਨੂੰ ਮਿਲਣਾ ਜਾਂ ਨਾ ਹੀ ਸਟਾਫ ਦਾ ਬੰਦਾ ਮਿਲਣਾ ਸਾਨੂੰ ਕੋਈ। ਮੰਡੇ ਤੋਂ ਜਿਹੜਾ ਮੰਡੇ ਨੂੰ ਇਹਨਾਂ ਨੂੰ ਤਾਂ ਹੀ ਕਿਹਾ ਵੀ ਐਪਲੀਕੇਸ਼ਨਾਂ ਦਿਓ ਆ ਕੇ, ਤਾਂ ਆਪਣੀਆਂ ਉਹਦੇ ਹਿਸਾਬ ਨਾਲ ਕਾਰਵਾਈ ਸ਼ੁਰੂ ਕਰੀਏ ਆਪਾਂ।
ਉਹ ਮੇਰਾ
ਵਿੱਚ ਇਹੀ ਸਮਝਾਇਆ ਗਿਆ ਸੀ ਵੀ ਇਹ ਜਿਹੜਾ ਰੈਵੀਨਿਊ ਡਿਪਾਰਟਮੈਂਟ ਨਾਲ ਸੰਬੰਧ ਹੈ ਜਗ੍ਹਾ ਦਾ।
ਗੱਲ ਕਰੋ ਡੀਸੀ ਸਾਹਿਬ ਨੂੰ ਪੱਕਾ ਕਰਾ ਦਈਏ, ਕਰਾ ਦਈਏ।
ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ, ਡੀਸੀ ਸਾਹਿਬ ਨੂੰ ਕੀਤੀ ਸੀ। ਤਹਿਸੀਲਦਾਰ ਸਾਹਿਬ ਆ ਗਏ ਮੌਕੇ ਤੇ, ਇਹਨਾਂ ਨੇ ਜੋ ਤੁਹਾਨੂੰ ਗੱਲਾਂ ਦੱਸ ਹੀ ਚੁੱਕੇ ਪਹਿਲਾਂ, ਉਹ ਫਿਰ ਛੇਤੀ ਰਿਕਾਰਡ ਦੇ ਚੈੱਕ ਕਰਕੇ ਤੁਹਾਨੂੰ ਇਹਦੇ 'ਚ ਅ, ਸਿੱਟੇ ਤੇ- ਚੰਗੇ ਸਿੱਟੇ ਆ ਜਾਣਗੇ ਇਹਦੇ 'ਚ।
ਸਾਹਮਣੇ।